ਜਿਵੇਂ ਕੋਈ ਡੀਲਰ ਜਾਂ ਹੋਰ ਕੋਈ ਪ੍ਰੋਫੈਸ਼ਨ ਦਾ ਵਿਅਕਤੀ, ਜਿਵੇਂ ਡਾਕਟਰ ਕਹਿ ਸਕਦੇ ਹੋ ਤੁਸੀਂ, ਲਾਇਰ ਕਹਿ ਸਕਦੇ, ਬਿਲਡਰ ਕਹਿ ਸਕਦੇ, ਜੇ ਕਿਸੇ ਡਾਕਟਰ ਨੇ ਤੁਹਾਨੂੰ ਗਲਤ ਟਰੀਟ ਕੀਤਾ ਹੈ ਜਾਂ ਤੁਸੀਂ ਕਹਿ ਸਕਦੇ ਲਾਇਰ ਨੇ ਤੁਹਾਡੇ ਨਾਲ ਧੋਖਾਧੜੀ ਕਰੀ ਹੈ, ਤੇ ਇਸ ਚੀਜ਼ ਤੋਂ ਬਚਣ ਲਈ ਤੁਸੀਂ ਲੋਕਾਂ ਤੱਕ ਆਪਣੀ ਗੱਲ ਕਿੱਦਾਂ ਪਹੁੰਚਾ ਸਕਦੇ?
ਬਹੁਤ ਹੀ ਸੋਹਣਾ ਤੇ ਵੈਲਿਡ ਕੁਐਸਚਨ ਹੈ ਮੈਮ ਤੁਹਾਡਾ। ਮੈਂ ਇੱਥੇ ਤੁਹਾਨੂੰ ਇੱਕ ਐਗਜ਼ਾਮਪਲ ਦੇ ਨਾਲ ਸਮਝਾਉਣਾ ਚਾਹਾਂਗਾ। ਸਪੋਜ਼ ਇੱਕ ਪ੍ਰਾਪਰਟੀ ਡੀਲਰ ਹੈਗਾ ਜਾਂ ਕੋਈ ਕੋਲੋਨਾਈਜ਼ਰ ਹੈਗਾ, ਉਹਨੇ ਕਿਸੇ ਠੱਗੀ ਮਾਰ ਲਈ ਕਿਸੇ ਬੰਦੇ ਦੇ ਨਾਲ ਔਰ ਠੱਗੀ ਇਸ ਤਰ੍ਹਾਂ ਸੀ ਕੋਰਟ ਕੇਸ ਦੇ ਵਿੱਚ।
शुरू करो बातों का सफर, hsrtalkshow, जहां बातें करें असर, तेज रफ्तार में हर शब्द बने हथियार, दिमाग की बत्ती जलाओ, तैयार हो लाओ, तैयार हो यार, हर सवाल का जवाब, हर मुद्दे पर बहस।
ਪੁਆਇੰਟ ਕੀਤਾ ਹੈ ਔਰ ਕੋਈ ਜ਼ਰੂਰੀ ਨਹੀਂ ਹੈ ਕਿ ਤੁਹਾਨੂੰ ਸਾਰੇ ਫਰਾਡ ਹੀ ਮਿਲਣ, ਬਹੁਤ ਸਾਰੇ ਅੱਛੇ ਲੋਕ ਕੰਮ ਵੀ ਕਰਦੇ ਹੈਗੇ ਆ। ਤਾਂ ਇਹ ਚੀਜ਼ ਮੈਂ ਆਪਣੇ ਬਿਜ਼ਨਸਮੈਨ ਜਿਹੜੇ ਸਾਡੀ ਕੈਟਾਗਰੀਜ਼ ਹੈਗੀ ਆ, ਉਹਨਾਂ ਨੂੰ ਵੀ ਮੈਂ ਰეკਮੈਂਡ ਕਰਨਾ ਚਾਹਾਂਗਾ। ਆਪਾਂ ਸਿਰਫ ਨੈਗੇਟਿਵ ਦੀ ਗੱਲ ਨਹੀਂ ਕਰਦੇ, ਲਾਈਕ ਡਾਕਟਰਸ ਬਹੁਤ ਸਾਰੇ ਹੋਣਗੇ ਜਿਹੜੇ ਚੰਗਾ ਕੰਮ ਵੀ ਕਰਦੇ ਹੋਣਗੇ, ਤੇ ਉਹਨਾਂ ਨੂੰ ਵੀ ਮੈਂ ਰეკਮੈਂਡੇਸ਼ਨ ਇਹ ਕਰਾਂਗਾ ਕਿ ਜਿੰਨਾ ਵੀ ਚੰਗਾ ਕੰਮ ਕਰਦੇ ਆ, ਆਪਣੇ ਕਲਾਇੰਟਸ ਨੂੰ ਜ਼ਰੂਰ ਕਹਿਣ ਕਿ ਸਾਡੇ ਲਈ ਤੁਸੀਂ ਪੋਜ਼ਿਟਿਵ ਰਿਵਿਊਜ਼ ਪਾਓ, ਆਪਣੇ 5 ਸਟਾਰ ਰੇਟਿੰਗ ਪਾਓ ਤੇ ਸਾਰੀ ਸਟੋਰੀਜ਼ ਮੈਂਸ਼ਨ ਕਰੋ। ਤੇ ਇਹ ਦੋਨਾਂ ਪਾਸੇ ਚੱਲਦਾ ਹੈਗਾ ਜੀ, ਸਾਡੀ ਉਹਨਾਂ ਦੀ ਪੋਜ਼ਿਟਿਵ ਸਟੋਰੀਜ਼ ਵੀ ਹੈ, ਨੈਗੇਟਿਵ ਸਟੋਰੀਜ਼ ਵੀ, ਬੋਥ ਚੱਲਦਾ।
ਮਤਲਬ ਇਹ ਦੋਨੋਂ ਪਾਸੇ ਚੱਲਦਾ ਹੈ। ਜੇ ਤੁਹਾਨੂੰ ਅੱਛਾ ਡਾਕਟਰ ਚਾਹੀਦਾ ਤਾਂ ਵੀ ਉਹਦਾ ਰਿਵਿਊ ਚੈੱਕ ਕਰੋ ਔਰ ਅਗਰ ਤੁਹਾਨੂੰ ਬਚਣਾ ਹੈ ਤਾਂ ਵੀ ਰਿਵਿਊ ਚੈੱਕ ਕਰਨੇ ਪੈਣੇ।
ਤੇ ਜੇ ਤੁਹਾਡਾ ਕੋਈ ਵੀ ਗੂਗਲ ਦੇ ਰਿਲੇਟਡ ਕੋਈ ਵੀ ਤੁਹਾਡਾ ਅਗਰ ਪ੍ਰਸ਼ਨ ਹੋਵੇ, ਤਾਂ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਫੋਨ ਕਰਕੇ ਪੁੱਛ ਸਕਦੇ ਹੋ ਜਾਂ ਸਾਨੂੰ ਕਮੈਂਟ ਕਰਕੇ ਵੀ ਪਤਾ ਕਰ ਸਕਦੇ ਹੋ ਤੁਸੀਂ।